ਗੱਭਰੂ ਨੌਜਵਾਨ ਜਿਹਨੇ ਦਿਲਜੀਤ ਤੋਂ ਇਨਸਪਾਇਰ ਹੋਇਆ ਤੇ ਦਿਲਜੀਤ ਦੀ ਲੁੱਕ ਵਿੱਚ ਜਲੇਬੀਆਂ ਕੱਢ ਰਿਹਾ ਹੈ।
ਪੰਜਾਬੀ ਆ ਗਏ ਹੋਏ ਤੇ ਪੰਜਾਬੀ ਛਾ ਗਏ ਵਾਲਾ ਕੰਮ ਕਰਨਾ। ਅੱਜ ਵੱਜਣਾ ਪੰਜਾਬੀ ਢੋਲ ਤੇ ਚੰਨ ਤੱਕ ਗੱਲਾਂ ਹੋਣਗੀਆਂ। ਉਹ ਗੱਭਰੂ ਕਹਿੰਦੇ ਚੰਡੀਗੜ੍ਹ ਆ ਗਿਆ, ਕੀ ਕਤੀੜਾਂ ਪਰਛਾਵੇਂ ਛੋਹਣਗੀਆਂ। ਨਾਨਾ ਜੀ ਦੇ ਹੱਥੋਂ ਖਾ ਲਈ ਵੀ ਤੂੰ ਛਾ ਜਾਊਂਗਾ, ਇੱਕ ਵਾਰੀ ਦਾ ਪੂਰਾ ਰਾਜ ਕਰੂੰਗਾ। ਤੇ ਫਿਰ ਮੈਂ ਇਸ ਚੀਜ਼ ਨੂੰ ਫੋਲੋ ਕਰਿਆ, ਟੈਂਪਰੇਚਰ ਨੂੰ ਫੋਲੋ ਕਰਿਆ।
ਸਵਾਗਤ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ। ਦਿਲਜੀਤ ਅੱਜ ਪੂਰੇ ਦੇਸ਼ਾਂ ਵਿਦੇਸ਼ਾਂ 'ਚ ਛਾਇਆ ਹੋਇਆ ਦਿਲਜੀਤ ਦੀ ਲੁੱਕ, ਪਰ ਦਿਲਜੀਤ ਦੀ ਲੁੱਕ ਵਿੱਚ ਇੱਕ ਗੱਭਰੂ ਨੌਜਵਾਨ ਜਿਹਨੇ ਦਿਲਜੀਤ ਤੋਂ ਇਨਸਪਾਇਰ ਹੋਇਆ ਤੇ ਦਿਲਜੀਤ ਦੀ ਲੁੱਕ ਵਿੱਚ ਜਲੇਬੀਆਂ ਕੱਢ ਰਿਹਾ ਹੈ। ਇੱਕ ਅਸੀਂ ਇਹ ਵੀ ਕਹਾਂਗੇ ਕਿ ਦਿਲਜੀਤ ਦੀ ਜਿਹੜੀਆਂ ਸਟੇਜਾਂ ਹੈਗੀਆਂ ਜਿੱਥੇ ਲੱਖਾਂ ਲੱਖਾਂ ਰੁਪਏ ਦੇ ਟਿਕਟਾਂ ਵਿਕਦੀਆਂ ਨੇ, ਪਰ ਉਹ ਦਿਲਜੀਤ ਦੀ ਲੁੱਕ ਵਿੱਚ ਜਲੇਬੀਆਂ ਕੱਢ ਰਿਹਾ। ਕਿਉਂ ਜਲੇਬੀਆਂ ਕੱਢ ਰਿਹਾ? ਕਿਉਂ ਦਿਲਜੀਤ ਦੀ ਲੁੱਕ ਕਿਉਂ ਉਹਨੂੰ ਆਪਣੇ ਅਪਣਾਣੀ ਪਈ? ਸਾਡੇ ਨਾਲ ਅਮਨ ਹੈਗੇ ਨੇ ਜਿਹੜੇ ਕਿ ਇੱਥੇ ਜਲੇਬੀ ਕੱਢ ਰਹੇ ਨੇ, ਜਿਨ੍ਹਾਂ ਦਾ ਅਮਨ, ਜਲੇਬੀ ਕੱਢ ਰਹੇ ਹੋ ਦਿਲਜੀਤ ਦੀ ਲੁੱਕ ਵਿੱਚ।
ਬਸ ਹਾਂਜੀ ਬਿਲਕੁਲ ਸਰ, ਮੈਂ ਇੱਕ ਬਸ ਦਿਲਜੀਤ ਭਾਜੀ ਤੋਂ ਇਨਸਪਾਇਰ ਹੋਇਆ, ਅੱਜ ਅੱਗ ਸੀਨੇ 'ਚ ਲੈ ਕੇ ਬਸ ਯਾਰ ਮੈਂ ਕਿਹਾ ਅੱਜ ਪੰਜਾਬੀ ਆ ਗਏ ਹੋਏ ਤੇ ਪੰਜਾਬੀ ਛਾ ਗਏ ਵਾਲਾ ਕੰਮ ਕਰਨਾ ਆਪਾਂ ਨੇ। ਚਾਹੇ ਭਾਜੀ ਹੈਗੇ ਸਟੇਜ ਪਰ ਛਾਏ ਪਏ, ਆਪਾਂ ਇਹ ਜਲੇਬੀ ਦੇ ਗੈਟਅਪ ਦੇ ਵਿੱਚ ਛਾਉਣਾ ਜੀ।
ਦਿਲਜੀਤ ਨੂੰ ਇੰਨਾ ਪਿਆਰ ਕਰਦੇ ਹੋ ਕਿ ਦਿਲਜੀਤ ਅੱਜ ਸਟਾਰ ਹੈਗਾ ਤੇ ਸਟਾਰ ਦੇ ਮੋਢਿਆਂ ਤੇ ਖੜ ਕੇ ਕਹਿੰਦੇ ਨੇ ਉਹਦਾ ਮੋਢਾ ਵਰਤ ਰਹੇ ਹੋ ਵੀ ਦਿਲਜੀਤ ਅਸੀਂ ਲੁੱਕ ਬਣਾਈ ਹੈ ਤਾਂ ਦਿਲਜੀਤ ਦੇ ਨਾਲ ਨਾਲ ਮੈਂ ਵੀ ਸਟਾਰ ਬਣ ਜਾਵਾਂਗਾ।
ਦੇਖੋ ਜੀ, ਮੈਂ ਆਪਣੀ ਮਸ਼ਹੂਰੀ ਕਰਕੇ ਦਿਲਜੀਤ ਭਾਜੀ ਦਾ ਗੈਟਅਪ ਨਹੀਂ ਭਰਿਆ। ਮੈਂ ਸਿਰਫ ਪੱਗ ਦਾ ਪਿਆਰ ਔਰ ਦਿਲ ਦਾ ਪਿਆਰ ਆ ਜਿਹੜਾ, ਉਸ ਚੀਜ਼ ਨੂੰ ਲੈ ਕੇ ਭਾਜੀ ਨੂੰ ਫੋਲੋ ਕਰਦੇ ਹੋਏ ਮੈਂ ਇਸ ਇਨਸਪਾਇਰ ਹੋਇਆ ਭਾਜੀ ਕੋਲੋਂ। ਇਹ ਮੈਨੂੰ ਜਿਹੜੀ ਇਹ ਮੇਰੀ ਤੂੜੀ ਵਾਲਾ ਜਾਗ ਹੁੰਦਾ, ਉਸ ਚੀਜ਼ ਨੂੰ ਮੈਂ ਫੋਲੋ ਕਰਨਾ ਹੀ ਦਿਲਜੀਤ ਭਾਜੀ ਕੋਲੋਂ ਸਿੱਖਿਆ।
ਤੇ ਦਿਲਜੀਤ ਦਾ ਕੋਈ ਕੋਈ ਦਿਲਜੀਤ ਦਾ ਗਾਣਾ, ਤੁਸੀਂ ਤਾਂ ਜਲੇਬੀ ਕੱਢਦੇ ਹੋ, ਜਲੇਬੀ ਤੇ ਦਿਲਜੀਤ ਦਾ ਮੇਲ ਨਹੀਂ ਹੈਗਾ ਕਿ ਕੋਈ ਮਾੜਾ ਮੋਟਾ ਕੋਈ ਗਾ ਜਾਂ ਸ਼ੇਰ ਸ਼ੂਰ ਆਉਂਦਾ ਕੋਈ? ਕਿਉਂਕਿ ਦਿਲਜੀਤ ਤਾਂ ਜਲੇਬੀ ਤਾਂ ਸ਼ਾਇਦ ਉਹ ਸ਼ੌਂਕ ਜ਼ਰੂਰ ਰੱਖਦੇ ਨੇ, ਮਤਲਬ ਕਿਸ ਤਰ੍ਹਾਂ ਦਾ ਜਿਹੜੀ ਅਸੀਂ ਕਹਿੰਦੇ ਸ਼ੇ ਬਣਾਉਣ ਖਾਣ ਦਾ।
ਦੇਖੋ ਦਿਲਜੀਤ ਭਾਜੀ ਸਾਰਾ ਖਾਣਾ ਆਪ ਬਣਾਉਂਦੇ ਆ, ਉਹ ਮੈਂ ਬੜੀ ਵੀਡੀਓ ਦੇਖਿਆ ਉਹਨਾਂ ਦੀਆਂ, ਸਾਰਾ ਖਾਣਾ ਆਪ ਬਣਾਉਣਾ, ਆਪ ਹੀ ਕਰਨਾ ਸਾਰਾ ਕੁਝ, ਫਿਰ ਖਾ ਕੇ ਕਹਿਣੇ ਆਹਾ ਵਾਹ ਸਵਾਦ ਆ ਗਿਆ ਰੱਬਾ, ਐਂ ਕਹਿੰਦੇ ਹੁੰਦੇ ਆ। ਬਾਕੀ ਰਹੀ ਗੱਲ ਸ਼ੇਰ ਦੀ ਆ ਜਿਹੜੀ, ਉਹ ਦਿਲ ਤੋਂ ਦਾ ਸ਼ੇਰ ਜਿੰਨੇ ਮਰਜ਼ੀ ਮੇਰੇ ਤੋਂ ਕਹਾ ਲਓ, ਬੁਆ ਲਓ, ਜਿੰਨੇ ਮਰਜ਼ੀ ਬੁਲਵਾ ਲਓ, ਸਾਰੇ ਸ਼ੇਰ।
ਚੱਲ ਇੱਕ ਸ਼ੇਰ ਫਿਰ ਸੁਣਾਓ, ਇੱਕ ਤਾਂ ਮੂੰਹ ਤੋਂ ਇਹ ਲਾਓ, ਕਿਉਂਕਿ ਲੋਕਾਂ ਨੂੰ ਲੱਗਦਾ ਕਿ ਸ਼ਕਲ ਦਿਲਜੀਤ ਦੀ ਬਣਾਈ ਹੋਈ ਤਾਂ ਬੰਦੇ ਨੂੰ ਅਸਲੀ ਪਛਾਣ ਜਿਹੜੀ ਹੈਗੀ ਹੈ।
ਕਹਿੰਦੇ ਆ ਨਾ ਉਹ, ਅੱਜ ਵੱਜਣਾ ਪੰਜਾਬੀ ਢੋਲ ਤੇ ਚੰਨ ਤੱਕ ਗੱਲਾਂ ਹੋਣਗੀਆਂ। ਅੱਜ ਵੱਜਣਾ ਪੰਜਾਬੀ ਢੋਲ ਤੇ ਚੰਨ ਤੱਕ ਗੱਲਾਂ ਹੋਣਗੀਆਂ। ਉਹ ਗੱਭਰੂ ਕਹਿੰਦੇ ਚੰਡੀਗੜ੍ਹ ਆ ਗਿਆ, ਕੀ ਕਤੀੜਾਂ ਪਰਛਾਵੇਂ ਛੋਹਣਗੀਆਂ। ਗੱਭਰੂ ਕਹਿੰਦੇ ਚੰਡੀਗੜ੍ਹ ਆ ਗਿਆ, ਕੀ ਕਤੀੜਾਂ ਪਰਛਾਵੇਂ ਛੋਹਣਗੀਆਂ। ਅੱਜ ਗੱਜਦਾ ਦੇਖ ਪੀਬੀ ਤੇਈ ਵਾਲਾ, ਹੁਣ ਫੜ ਲਈ ਲੱਤਾਂ ਭੂੰਡ ਦੀਆਂ।
ਕਿਆ ਬਾਤ।